ਜੇ ਤਾਂ ਨਹੀਂ ਸੱਦਦੇ ਤਾਂ ਕਹਿੰਦੇ ਸੱਦਦੇ ਨਹੀਂ, ਜੇ ਸੱਦ ਲਿਆ ਕਹਿੰਦੇ ਮਿੱਟੀ ਪਾਉਣ ਵਾਸਤੇ ਸੱਦਿਆ। ਇਹਨਾਂ ਮੁਤਾਬਕ ਥੋੜ੍ਹੀ ਚੱਲੂਗਾ ਜੀ। ਸੈਸ਼ਨ ਵੀ ਅਸੀਂ ਮਤਲਬ ਸਪੈਸ਼ਲ ਸੱਦਿਆ, ਇਦੂੰ ਪਹਿਲਾਂ ਵੀ ਸਪੈਸ਼ਲ ਸੈਸ਼ਨ ਸੱਦਿਆ ਸੀ ਡਰੱਗਸ ਤੇ, ਠੀਕ ਹੈ ਨਾ? ਤੋ ਨਾਲੇ ਤਾਂ ਕਹਿੰਦੇ ਨੇ ਵਿਧਾਨ ਸਭਾ ਸੈਸ਼ਨ ਨਹੀਂ ਸੱਦਦੇ, ਜੇ ਸੱਦ ਲਈਏ ਤਾਂ ਕਹਿੰਦੇ ਜੀ ਇਹ ਤਾਂ ਆਹ ਕਰਨ ਨੂੰ ਸੱਦਿਆ। ਤੁਸੀਂ ਆ ਜਾਓਗੇ ਉੱਥੇ, ਆ ਕੇ ਗੱਲ ਕਰ ਲਓ ਉੱਥੇ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ, ਠੀਕ ਹੈ ਨਾ? ਪ੍ਰੋਪਰ ਟਾਈਮ ਮਿਲੂਗਾ ਬੋਲਣ ਦਾ, ਉੱਥੇ ਬੋਲ ਲਿਓ ਕਿ ਕਿਹੜੀ ਮਿੱਟੀ ਪਾਉਂਦੇ ਆ ਇਹ ਦੇਖ ਲਿਓ, ਕਿਹੜੀ ਮਿੱਟੀ ਲਾਹੁੰਦੇ ਆ ਇਹ ਦੇਖ ਲਿਓ। ਉੱਥੇ ਤਾਂ ਫਿਰ, ਉੱਥੇ ਤਾਂ ਆਪ ਬੋਲ ਕੇ ਚਲੇ ਜਾਂਦੇ ਨੇ ਬਾਹਰ ਨੂੰ, ਆਪ ਬੋਲ ਕੇ ਤਾਂ ਉੱਥੋਂ ਬਾਈਕਾਟ ਕਰ ਜਾਂਦੇ ਨੇ ਜੀ, ਠੀਕ ਹੈ ਨਾ? ਤੇ ਮਤਲਬ ਆਪਦਾ ਕੰਮ ਕੀਤਾ ਤੇ ਨਾਲ ਦੀ ਨਾਲ ਬਾਹਰ ਨਿਕਲ ਜਾਂਦੇ ਨੇ ਤੇ ਬੋਲੀ ਜਾਓ ਜੀ, ਕੀ ਕਰੋ, ਕੀ ਕਰੋ। ਇਸ ਕਰਕੇ ਕੋਈ ਕਦੇ ਪੋਜ਼ਿਟਿਵਿਟੀ ਦਿਖਾ ਦਿਆ ਕਰੋ। ਹੜ੍ਹਾਂ ਤੇ ਮਾਮਲੇ ਤੇ ਬੁਲਾਈ ਹੈ ਕਿ ਇਕੱਠੇ ਹੋ ਕੇ ਆਪਾਂ ਕੁਝ ਕਰੀਏ, ਫਿਰ ਊਈਂ ਚਲੇ ਗਏ ਉੱਥੇ ਜੌਂਗੇ ਜੂੰਗੇ ਜੇ ਲੈ ਕੇ, ਫੋਟੋ ਖਿਚਾਉਣ ਹੀ ਗਏ ਸੀਗੇ, ਠੀਕ ਹੈ। ਉੱਥੇ ਫਿਰਦੇ ਨੇ, ਮਤਲਬ ਇੱਧਰ ਨੂੰ ਲੰਘ ਗਏ, ਉੱਧਰ ਨੂੰ ਲੰਘ ਗਏ। ਹੁਣ ਸੈਸ਼ਨ ਹੈ, ਕਾਨੂੰਨੀ ਤੌਰ ਤੇ ਮਾਨਤਾ ਦੇਣੀ ਹੈ, ਬਹੁਤ ਸਾਰੀਆਂ ਬਿੱਲ ਸੋਧਾਂ ਕਰਨੀਆਂ ਨੇ ਤਾਂ ਕਿ ਲੋਕਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਉਹ ਈਜ਼ੀਲੀ ਮਿਲ ਸਕੇ, ਲੋਕਾਂ ਦੀਆਂ ਜਿਹੜੀਆਂ ਡੀਸਿਲਟਿੰਗ ਦੀ ਕਾਨੂੰਨੀ ਮਾਨਤਾ ਦੇਣੀ ਹੈ ਕਿ ਉਹ ਰੇਤਾ ਚੱਕ ਸਕਣ, ਕੋਈ ਕਾਨੂੰਨੀ ਜਾਂ ਕੋਈ ਕਿਸੇ ਕੋਰਟ ਦੇ ਵਿੱਚ ਕੋਈ PIL ਜਾਂ ਕੋਈ ਹੋਰ ਨਾ ਹੋ ਸਕੇ, ਕਾਨੂੰਨ ਬਣਾ ਕੇ ਕਰਨਾ। ਸੋ ਇਹਨਾਂ ਦੀ ਜਿਹੜੀ ਨੈਗੇਟਿਵਿਟੀ ਉਹ ਤਾਂ ਇਹੀ ਹੈ ਬਸ ਵੀ ਆਹ ਜੇ ਕੋਈ ਕਰ ਦੋ ਕਹਿੰਦੇ ਕਿਉਂ ਕੀਤਾ, ਜੇ ਨਾ ਕਰਦੇ ਕਹਿੰਦੇ ਕਿਉਂ ਨਹੀਂ ਕੀਤਾ। ਹੈ ਜੀ? ਹਾਂਜੀ, ਸਾਨੂੰ ਉਹਨਾਂ ਨੇ ਦੱਸਿਆ ਕਿ ਅਸੀਂ ਜਲਦੀ ਤੁਹਾਨੂੰ ਟਾਈਮ ਦੇ ਦਿੰਦੇ ਹਾਂ, ਤੇ ਜਦੋਂ ਟਾਈਮ ਮਿਲ ਗਿਆ ਮੈਂ ਜਾ ਕੇ ਆਊਂਗਾ।
ਪੀਐਮ ਨੇ ਅੱਜ ਸਵਦੇਸ਼ੀ ਦਾ ਨਾਰਾ ਦਿੱਤਾ ਹੈ, ਕਹਿੰਦੇ ਸਵਦੇਸ਼ੀ ਸਮਾਨ ਦਾ ਇਸਤੇਮਾਲ ਕਰੋ।
ਇਹ ਕਿਹੜਾ ਪਹਿਲੀ ਵਾਰ ਦਿੱਤਾ ਜੀ? ਆਪ ਦਾ ਸਾਰਾ ਜਿਹੜਾ ਚਾਈਨਾ ਦਾ ਯੂਜ਼ ਕਰਦੇ ਆ ਸਾਰਾ ਸਮਾਨ। ਇਹਦਾ ਆਤਮ ਨਿਰਭਰ ਬਣਨਾ ਹੋਊਗਾ। 11 ਸਾਲ ਹੋ ਗਏ ਆਹ ਗੱਲ ਸੁਣਦੇ ਨੂੰ, ਆਤਮ ਨਿਰਭਰ ਬਣਨਾ ਹੋਊਗਾ। ਕਬ ਕਬ, ਕਦੋਂ, ਕਿਹੜੀ ਗੱਲ ਤੋਂ ਆਤਮ ਨਿਰਭਰ ਹੋ ਜਾਵਾਂਗੇ ਅਸੀਂ? ਉਹ ਤਾਂ ਕਹਿੰਦੇ ਪਾਕਿਸਤਾਨ ਤੋਂ ਤੇਲ ਲਵਾਇਆ ਕਰੂੰਗਾ, ਟਰੰਪ ਕਹਿੰਦਾ ਮੈਂ, ਉਹ ਤੇਲ ਦੇ ਮਾਮਲੇ 'ਚ ਕਹਿੰਦਾ ਪਾਕਿਸਤਾਨ ਤੋਂ ਦਵਾਇਆ ਕਰੂੰ ਮੈਂ ਤੁਹਾਨੂੰ। ਸੋ ਬਣਾਓ ਨਾ ਆਤਮ ਨਿਰਭਰ, ਕੁਝ ਦਿਓ ਤਾਂ ਸਹੀ। ਕੋਈ ਕਿਸੇ ਪ੍ਰੋਡਕਸ਼ਨ ਦੀ ਉਸ ਤੇ ਕੋਈ ਕੀਤਾ ਕੰਮ? ਨਹੀਂ ਕੀਤਾ। ਕੋਈ ਕਿਸੇ ਕੰਟਰੀ ਚੋਂ ਕੋਈ ਉਹ ਨਹੀਂ ਆ ਰਿਹਾ, ਕੋਈ ਇਨਵੈਸਟਮੈਂਟ ਕੋਈ ਇਸ ਤਰ੍ਹਾਂ ਦੀ। ਆ ਹੁਣ ਉਹਨਾਂ ਨੇ H-1B ਜਿਹੜਾ ਉਹਦਾ 1 ਲੱਖ ਡਾਲਰ ਕਰਤਾ ਜੀ। ਦੱਸੋ ਜੀ, ਕਿੱਥੋਂ ਕੰਪਨੀਆਂ ਹਾਇਰ ਕਰ ਲੈਣਗੀਆਂ ਆਪਣੇ ਪ੍ਰੋਫੈਸ਼ਨਲਸ ਨੂੰ? ਤੇ ਉਹੀ ਪੁਰਾਣੇ ਪੁਰਾਣੇ ਉਹ ਨੇ ਬਿਆਨ ਪਏ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਕਿ H-1B visa ਜਿਹੜਾ ਹੈ ਉਹ ਹੁਣ ਅਮਰੀਕਾ 'ਚ ਹੀ ਤੁਹਾਨੂੰ ਅਪਡੇਟ ਹੋ ਜਾਇਆ ਕਰੂਗਾ, ਰੀਨਿਊ ਹੋ ਜਾਇਆ ਕਰੂਗਾ, ਤੁਹਾਨੂੰ ਅਮਰੀਕਾ ਛੱਡਣ ਦੀ ਲੋੜ ਨਹੀਂ ਪੈਣੀ। ਤੇ ਉਸੇ H-1B ਤੇ ਉਹਨੇ ਮੇਰੇ ਦੋਸਤ ਇਹ ਉਹ ਕਰਕੇ ਉਹਨੇ 1 ਲੱਖ ਡਾਲਰ ਕਰਤਾ ਜੀ, 88 ਲੱਖ ਰੁਪਈਆ ਹੋ ਗਿਆ ਜੀ। 88 ਲੱਖ ਕੌਣ ਦੇ ਦੂ ਕੰਪਨੀ ਜੀ? 2-3 ਹਜ਼ਾਰ ਡਾਲਰ ਹੁੰਦਾ ਸੀਗਾ ਪਹਿਲਾਂ। ਉਹਦੇ ਨਾਲ ਆਪਣੇ ਇੰਜੀਨੀਅਰ ਜਿਹੜੇ ਨੇ ਉਹ ਬਹੁਤ ਗੂਗਲ 'ਚ ਵੀ, ਬੋਇੰਗ 'ਚ ਵੀ, ਐਮਾਜ਼ਨ 'ਚ, ਸਾਰਾ ਹਰ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਉੱਥੇ ਸਾਡੇ ਸਭ ਤੋਂ ਵੱਧ ਇੰਜੀਨੀਅਰ ਉੱਥੇ ਸੀ। ਸਾਰਾ ਹੁਣ ਕੰਪਨੀਆਂ ਕਹਿਣਗੀਆਂ ਅਸੀਂ ਇੰਨੇ ਪੈਸੇ ਕਿੱਥੋਂ ਦੇ